ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬੇ ਗੁਰੂ ਹਰਸਹਾਇ ਵਿੱਚ ਰਹਿਣ ਵਾਲੇ ਅਮਨਦੀਪ ਮਾਗੋ ਨੇ ਪੰਜਾਬ ਸਰਵਿਸ ਕਮਿਸ਼ਨ ਦਾ ਪੇਪਰ ਪਾਸ ਕੀਤਾ ਹੈ, ਜਿਸ ਵਿੱਚ ਉਹਨਾਂ ਨੇ 10ਵੇਂ ਰੈਂਕ ਤੇ ਆਏ ਹਨ। ਜਦੋਂ ਬੱਚਿਆਂ ਦੀ ਮਿਹਨਤ ਰੰਗ ਲਿਆਉਂਦੀ ਹੈ ਤਾਂ ਮਾਪਿਆਂ ਦਾ ਮਾਣ ਵੱਧ ਜਾਂਦਾ ਹੈ। ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇ ਦੇ ਰਹਿਣ ਵਾਲੇ ਅਮਨਦੀਪ ਮੱਗੋ ਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ 2005 ਵਿੱਚ ਸਿੱਖਿਆ ਵਿਭਾਗ ਨਾਲ ਕਲਰਕ ਵਜੋਂ ਨੌਕਰੀ ਕੀਤੀ ਸੀ। ਅਸਿਸਟੈਂਟ ਦੇ ਅਹੁਦੇ ਤੇ ਕੰਮ ਕਰਦੇ ਹੋਏ ਇਸ ਵਿਭਾਗ 'ਚ ਤਰੱਕੀ ਪ੍ਰਾਪਤ ਕਰਕੇ ਸੀਨੀਅਰ ਸਹਾਇਕ ਦਾ ਅਹੁਦਾ ਹਾਸਲ ਕੀਤਾ ਅਤੇ ਇਸ ਦੇ ਨਾਲ ਹੀ PCS ਦੇ ਪੇਪਰ ਦੀ ਤਿਆਰੀ ਲਈ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਅੱਜ ਉਸ ਦੀ ਮਿਹਨਤ ਰੰਗ ਲਿਆਈ ਹੈ ਅਤੇ PCS ਕਾਗਜ਼ ਪਾਸ ਹੋਣ ਤੇ ਪੰਜਾਬ ਵਿੱਚ 10ਵਾਂ ਰੈਂਕ ਹਾਸਲ ਕਰਨ ਵਾਲੇ ਅਮਨਦੀਪ ਅੰਬ ਦੇ ਘਰ ਵਧਾਈ ਦੇਣ ਲਈ ਲੋਕਾਂ ਦੀ ਭੀੜ ਲੱਗੀ ਹੋਈ ਹੈ। ਅੱਜ ਸਾਡੇ ਬੇਟੇ ਅਮਨਦੀਪ ਦੀ ਮਿਹਨਤ ਰੰਗ ਲਿਆਈ ਹੈ। ਉਸਨੇ ਸਖਤ ਮਿਹਨਤ ਕਰਕੇ ਇਹ ਇਮਤਿਹਾਨ ਪਾਸ ਕੀਤਾ ਹੈ ਅਤੇ ਸਾਡੇ ਬੇਟੇ ਨੇ ਪਬਲਿਕ ਸਰਵਿਸ ਕਮਿਸ਼ਨ ਦਾ ਪੇਪਰ ਪਾਸ ਕਰਕੇ ਪੰਜਾਬ ਵਿੱਚੋਂ 10ਵਾਂ ਰੈਂਕ ਪ੍ਰਾਪਤ ਕੀਤਾ ਹੈ। ਸਾਡੇ ਪੁੱਤਰ ਨੇ ਇਸ ਪੇਪਰ ਲਈ ਬਹੁਤ ਮਿਹਨਤ ਕੀਤੀ ਅਤੇ ਇਸ ਮਿਹਨਤ ਵਿੱਚ ਸਾਡਾ ਪੁੱਤਰ ਪੜ੍ਹ ਕੇ ਵੱਡਾ ਅਫਸਰ ਬਣ ਗਿਆ। ਅੱਜ ਉਸ ਦਾ ਤੇ ਸਾਡਾ ਸੁਪਨਾ ਪੂਰਾ ਹੋ ਗਿਆ ਹੈ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਬਹੁਤ ਮਾਣ ਵੀ ਮਹਿਸੂਸ ਹੋ ਰਿਹਾ ਹੈ। ਬੱਚੇ ਨੇ ਮਿਹਨਤ ਵੀ ਬਹੁਤ ਕੀਤੀ, ਉਸ ਕਰਕੇ ਉਹ ਡਿਜ਼ਰਵ ਵੀ ਕਰਦਾ ਸੀ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਖੁਸ਼ੀ ਹੈ, ਸਾਰੇ ਸਾਨੂੰ ਵਧਾਈਆਂ ਦੇ ਰਹੇ ਨੇ। ਸਾਨੂੰ ਬਹੁਤ ਫਖਰ ਹੈ ਆਪਣੇ ਬੇਟੇ ਅਮਨ ਮੱਗੋ ਤੇ, ਜਿਸ ਨੇ PCS 'ਚ ਸਾਰੇ ਪੰਜਾਬ 'ਚੋਂ 10ਵਾਂ ਰੈਂਕ ਹਾਸਲ ਕੀਤਾ ਹੈ। ਸਾਡੇ ਖਾਨਦਾਨ ਦਾ, ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ ਹੈ।
ਇਸ ਦਾ ਸਿਹਰਾ ਕਿਸ ਨੂੰ ਦੇਣਾ ਚਾਹੋਗੇ?
ਇਸ ਦਾ ਸਿਹਰਾ ਤਾਂ ਉਸ ਦੀ ਮਿਹਨਤ ਨੂੰ ਦੇਣਾ ਚਾਹੁੰਦਾ ਮੈਂ। ਉਸ ਨੇ ਆਪਦੇ ਮਤਲਬ ਬਹੁਤ ਮਿਹਨਤ ਕੀਤੀ, 1.5 ਸਾਲ ਤੋਂ ਕਰ ਰਿਹਾ ਸੀ। ਕਿਸੇ ਵੇਲੇ ਸਾਡੀ ਸਲਾਹ ਲੈਂਦਾ ਸੀ ਤਾਂ ਅਸੀਂ ਮਾੜੀ ਮੋਟੀ ਸਲਾਹ ਦੇ ਦਿੰਦੇ ਸੀ। ਇਸ ਤਾਂ ਸਲਾਹ ਹੀ ਦੇਣੀ ਜਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਨੀ ਸੀ, ਜੋ ਅਸੀਂ ਕੀਤਾ।
ਹੁਣ ਕਦੋਂ ਵਾਪਸ ਆਉਣਾ ਉਹਨਾਂ ਨੇ?
ਉਹ ਜੁਆਇਨਿੰਗ ਤੋਂ ਬਾਅਦ ਆਉਣਗੇ ਜੀ, ਸੈਚਰਡੇ ਜਾਂ ਫਰਾਈਡੇ ਆਉਣਗੇ।
ਅੱਜ ਸਾਡੇ ਗੁਰੂ ਹਰਸਹਾਇ ਵਾਸਤੇ, ਸਾਡੇ ਇਲਾਕੇ ਦੀ ਬੜੀ ਖੁਸ਼ਕਿਸਮਤੀ ਹੈ, ਬੜੀ ਖੁਸ਼ੀ ਦਾ ਦਿਨ ਆ ਸਾਡੇ ਵਾਸਤੇ, ਜਿਹੜਾ ਸਾਡਾ ਆਪਦਾ ਪਰਿਵਾਰਕ ਮੈਂਬਰ, ਸਾਡੇ ਡਾਕਟਰ ਸਾਹਿਬ, ਮੇਰੇ ਅੰਕਲ ਜਗਜੀਤ ਸਿੰਘ ਮੱਗੋ ਜੀ, ਉਹਨਾਂ ਦਾ ਬੇਟਾ ਅਮਨ ਮੱਗੋ, ਉਹਨਾਂ ਨੇ PCS clear ਕਰਕੇ ਸਾਰੇ ਪੰਜਾਬ ਦੇ ਵਿੱਚ 10ਵਾਂ ਸਥਾਨ ਹਾਸਲ ਕੀਤਾ।
ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਸਾਂਝੀ ਕੀਤੀ ਤੇ ਬੜੀ ਖੁਸ਼ੀ ਮਨਾ ਰਹੇ ਹਾਂ ਤੇ ਸਾਰੇ ਇਲਾਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਇਸ ਪਰਮਾਤਮਾ ਅੱਗੇ ਅਰਦਾਸ ਕਰਨੇ, ਸਾਡੇ ਛੋਟੇ ਵੀਰ ਅਮਨ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ, ਬੁਲੰਦੀਆਂ ਤੇ ਪਹੁੰਚਾਵੇ ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੇ ਹੋਰ ਵੀ ਬੱਚੇ ਇੱਦਾਂ ਦਾ ਨਾਂ ਕੱਢਣ, ਇੱਦਾਂ ਦੇ ਅਹੁਦਿਆਂ ਤੇ ਜਾਣ, ਤਾਂ ਜੋ ਸਾਡੀ ਸ਼ਾਨ ਵੱਧ ਸਕੇ, ਸਾਡਾ ਹੌਸਲਾ ਵੀ ਬੁਲੰਦ ਹੋ ਸਕੇ। ਤੇ ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਸ਼ੁਕਰ ਕਰਨੇ ਤੇ ਖਾਸ ਕਰਕੇ ਡਾਕਟਰ ਸਾਹਿਬ ਮੱਗੋ ਸਾਹਿਬ ਸਾਡੇ, ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਵੇਖੋ ਟੀਚਰ ਲੱਗੇ ਸੀ, ਉਹਨਾਂ ਨੇ ਉੱਥੇ ਟੀਚਰ ਹੁੰਦੇ ਹੋਏ ਆਪਦਾ ਇਹ ਉਪਲਬਧੀ ਪ੍ਰਾਪਤ ਕੀਤੀ। ਇਹ ਜਿਹੜੇ ਬੱਚੇ ਮਾਪਿਆਂ ਦੇ ਜਿਹੜੀ ਚੰਗੀ ਸਿੱਖਿਆ ਦਾ ਇਹ ਨਤੀਜਾ ਹੁੰਦਾ, ਉਹ ਐਡੀ ਵਧੀਆ ਜਿਹੜੀ ਇਹਨਾਂ ਨੇ ਜਿਹੜੀਆਂ ਬਹੁਤ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਉਹਦੇ ਕਰਕੇ ਅੱਜ ਬੱਚਾ ਬੜੀਆਂ ਤਰੱਕੀਆਂ ਤੇ ਗਿਆ। ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਨੇ ਹਾਂ।
ਮੈਂ ਬਹੁਤ ਜ਼ਿਆਦਾ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ, ਜਿਹਦਾ ਕੋਈ ਅੰਤ ਵੀ ਹੈ ਨਹੀਂ ਉਸ ਖੁਸ਼ੀ ਦਾ। ਤੇ ਸਾਰੇ ਸਾਨੂੰ ਵਧਾਈਆਂ ਦੇ ਰਹੇ ਨੇ। ਮੈਨੂੰ ਆਪਣੇ ਬੇਟੇ ਤੇ ਬਹੁਤ ਫਖਰ ਹੈ। ਤੇ ਇਹ ਇੱਦਾਂ ਦੇ ਬੱਚੇ ਸਾਰਿਆਂ ਦੇ ਘਰ ਪੈਦਾ ਹੋਣ, ਮਾਂ ਬਾਪ ਦਾ ਨਾਮ ਰੋਸ਼ਨ ਕਰਨ। ਇਹਦਾ ਸ਼੍ਰੇਅ ਸਿਰਫ ਉਸ ਬੱਚੇ ਨੂੰ ਜਾਂਦਾ ਹੈ ਜਿਹਨੇ ਮਿਹਨਤ ਇੰਨੀ ਕੀਤੀ। ਦੂਸਰਾ ਸ਼੍ਰੇਅ ਉਹਦੀ ਮਿਸਿਸ ਨੂੰ, ਜਿਹਨੇ ਉਹਦਾ ਸਾਥ ਦਿੱਤਾ, ਤੇ ਉਹਦੇ ਬੱਚੇ ਨੂੰ ਹੈ, ਜਿਹਨੇ ਉਹਨਾਂ ਨੂੰ ਮਿਲ ਕੇ ਕੋਆਪਰੇਟ ਕੀਤਾ ਹੈਗਾ। ਤੇ ਉਹਨੇ ਵੀ ਆਪਦੀਆਂ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ ਆਪਣੇ ਪਾਪਾ ਦੀ ਖੁਸ਼ੀ ਵਾਸਤੇ, ਪਾਪਾ ਦੇ ਟੈਸਟ ਕਲੀਅਰ ਕਰਨ ਵਾਸਤੇ ਉਹਨੇ ਵੀ ਆਪਦੀਆਂ ਬਹੁਤ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ। ਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ ਆਪਣੇ ਬੱਚੇ ਤੇ। ਮੇਰੇ ਇਲਾਕੇ ਦੇ ਵਿੱਚ ਮੇਰਾ ਬੱਚਾ 10ਵੇਂ ਨੰਬਰ ਤੇ ਆਇਆ ਏ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਏ। ਸਾਰੇ ਭੈਣਾਂ ਭਰਾਵਾਂ ਨੂੰ ਵਧਾਈਆਂ ਦੇਣ ਆ ਰਹੇ ਨੇ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਇਹ ਪਹਿਲਾਂ ਸਰਕਾਰੀ ਨੌਕਰੀ ਤੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਸੀਗਾ, ਇਹ ਪੀਸੀਐਸ ਦਾ ਖਿਆਲ ਕਿਵੇਂ ਆਇਆ ਜੀ?
ਇਹ ਤਾਂ ਉਹਨੂੰ ਆਪਣੇ ਆਪ ਉਹਦਾ ਵਿਚਾਰ ਬਣਿਆ। ਉਹਦੀ ਮਿਸਿਸ ਵੀ ਟੈਸਟ ਦੇ ਰਹੀ ਸੀ ਕਈ, ਉਹਨਾਂ ਦੇ ਟੈਸਟ ਕਲੀਅਰ ਨਹੀਂ ਹੋ ਰਹੇ ਸੀ ਤੇ ਇਹਨੇ ਕਿਹਾ ਵੀ ਚੱਲ ਹੁਣ ਮੈਂ ਵੀ ਕੋਸ਼ਿਸ਼ ਕਰਦਾ। ਤੇ ਉਹਨੇ ਵੀ ਉਹਨਾਂ ਦੇ ਨਾਲ, ਕਹਿੰਦਾ ਰਾਤਾਂ ਤਾਂ ਖਰਾਬ ਕਰਦੇ ਹੀ ਨੇ, ਉਹ ਪੜ੍ਹਦੇ ਨੇ, ਤੇ ਮੈਂ ਵੀ ਨਾਲ ਪੜ੍ਹਨਾ ਸ਼ੁਰੂ ਕਰ ਦਿੰਦਾ। ਉਹਨੇ ਵੀ ਨਾਲ ਇਸ ਤਰ੍ਹਾਂ ਪੜ੍ਹਨਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਪਰਮਾਤਮਾ ਨੇ ਉਹਨੂੰ ਸਫਲਤਾ ਦੇ ਦਿੱਤੀ।